ਤੀਜੀ ਵਾਰ ਫਿਰ ਕੁੜੀ ਹੋਈ। ਕਿਸੇ ਨੇ ਚਾਅ ਨਾ ਕੀਤਾ ਤੇ ਨਾਮ ਰੱਖਿਆ ਗਿਆ ਸਰਬੋ। ਜਿੱਥੇ ਪਈ, ਪਈ ਰਹਿਣਾ। ਪਾਉਣ ਲਈ ਕੱਪੜੇ ਵੱਡੀਆਂ ਭੈਣਾਂ ਦੇ ਖੁੱਲ੍ਹੇ ਤੇ ਪੁਰਾਣੇ, ਨਾ ਕੋਈ ਖਿਡੌਣਾ ਜੁੜਨਾ। ਸਰਬੋ ਨੇ ਬੱਸ ਮਿੱਟੀ ਵਿੱਚ ਖੇਡਦੇ ਰਹਿਣਾ। ਉਸਨੇ ਰੋਣਾ ਛੱਡ ਦਿੱਤਾ, ਨਾ ਹੀ ਕੋਈ ਜ਼ਿੱਦ ਕਰਦੀ। ਬਚਪਨ ਤੋਂ ਹੀ ਮਨ ਸਮਝਾਉਣ ਦੀ ਆਦਤ ਪੈ ਗਈ। ਹਰ ਗੱਲ ਵਿੱਚ ਬੱਸ ਸਬਰ ਤੇ ਫਿਰ ਸਮਝੌਤਾ। ਇੱਕ ਦਿਨ ਮਾਂ ਨੂੰ ਰੋਂਦੇ ਦੇਖਿਆ ਤੇ ਪਤਾ ਲੱਗਿਆ ਕਿਸੇ ਨੇ ਦੋ ਕਿੱਲੇ ਜ਼ਮੀਨ ਧੋਖੇ ਨਾਲ ਦੱਬ ਲਈ। ਪਿਓ ਦੇ ਮੂੰਹੋਂ ਸੁਣਿਆ ਕਿ ਤਹਿਸੀਲਦਾਰ ਦਾ ਤਰਲਾ ਕਰਕੇ ਦੇਖਦੇ ਹਾਂ। ਸਰਬੋ ਦੀ ਜ਼ਿੰਦਗੀ ਅੱਗੇ ਚੱਲੀ। ਇੱਕ ਸ਼ਬਦ ਸੀ ਤਹਿਸੀਲਦਾਰ, ਜਿਹੜਾ ਕਿ ਸਰਬੋ ਦੇ ਦਿਮਾਗ ਵਿੱਚ ਘਰ ਕਰ ਗਿਆ ਸੀ। ਬੱਸ ਉਸ ਸ਼ਬਦ ਬਾਰੇ ਹੀ ਸੋਚਦੇ ਰਹਿਣਾ ਤੇ ਉਸਦੇ ਬਾਰੇ ਹੀ ਵਿਚਾਰ ਕਰਦੇ ਰਹਿਣਾ। ਜਿਵੇਂ ਭੈਣਾਂ ਦੀਆਂ ਕਿਤਾਬਾਂ ਫਰੋਲ ਲਈਆਂ, ਇੱਛਾ ਪੜ੍ਹਨ ਦੀ ਹੋਣੀ। ਸਕੂਲ ਤੋਂ ਆ ਕੇ ਵੀ ਕਿਤਾਬਾਂ ਵਿੱਚ ਰੁੱਝੀ ਰਹਿਣਾ। ਕਿਉਂਕਿ ਚੀਜ਼ ਦੀ ਆਸ ਹੀ ਨਹੀਂ ਸੀ। ਦਿਲ ਨੂੰ ਨਹੀਂ ਹੁੰਦਾ ਜਦੋਂ ਕਿਸੇ ਮਿਲਣ ਦੀ ਆਸ ਮੁੱਕ ਜਾਵੇ ਜਾਂ ਫਿਰ ਲੈਣ ਦੀ ਚਾਹਨਾ ਹੀ ਖ਼ਤਮ ਹੋ ਜਾਂਦੀ ਹੈ, ਉਦੋਂ ਇਨਸਾਨ ਇੱਕ ਮਨ ਹੋ ਜਾਂਦਾ। ਜਦੋਂ ਤੁਸੀਂ ਇੱਕ ਮਨ ਹੋ ਗਏ ਤਾਂ ਤੁਹਾਡੀ ਜ਼ਿੰਦਗੀ ਦੇ ਨੱਬੇ ਪਰਸੈਂਟ ਮਸਲੇ ਉਦੋਂ ਹੀ ਖ਼ਤਮ ਹੋ ਜਾਂਦੇ ਨੇ। ਅਸੀਂ ਧੱਕੇ ਕਿਉਂ ਖਾਈ ਜਾਂਦੇ ਹਾਂ? ਕਿਉਂਕਿ ਮਨ ਭਟਕਦੇ ਰਹਿੰਦੇ ਨੇ, ਕਦੇ ਇੱਧਰ ਅਤੇ ਉੱਧਰ। ਖ਼ੈਰ, ਸੰਸਾਰ ਬੇਰੁਖ਼ੀ ਕਰਦਾ ਸੀ ਤੇ ਬੇਰੁਖ਼ੀ 'ਚੋਂ ਹੀ ਇੱਕ ਗੁਣ ਪੈਦਾ ਹੋ ਗਿਆ। ਜਦੋਂ ਦੁਨੀਆ ਧੱਕੇ ਮਾਰੇ ਤੇ ਸਹਿਣ ਵਾਲਾ ਆਖੇ ਕੋਈ ਨੀ, ਤਾਂ ਰੱਬ ਜਲਵੇ ਦਿਖਾਉਂਦਾ ਹੈ। ਸਰਬੋ ਜਵਾਨ ਹੋਈ। ਪੜ੍ਹਨ ਦਾ ਸ਼ੌਕ ਤਾਂ ਉਸਨੂੰ ਹੈ ਹੀ ਸੀ, ਸੋ ਸੋਹਣਿਆਂ 'ਚੋਂ ਵੀ ਸੋਹਣੀ ਤੇ ਬਾਕੀ ਸ਼ੌਕ ਵੀ ਕੋਈ ਨਹੀਂ, ਬੱਸ ਪੜ੍ਹਨ ਦਾ ਹੀ ਸ਼ੌਕ। ਬਾਰ੍ਹਵੀਂ ਤੋਂ ਬਾਅਦ ਸਕੂਲ ਜਾਣੋਂ ਹਟਾ ਲਿਆ। ਪ੍ਰਾਈਵੇਟ ਹੀ ਪੜ੍ਹ-ਪੜ੍ਹ ਕੇ ਡਿਗਰੀ ਕੀਤੀ। ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਜਿੱਥੇ ਭਰ ਜਵਾਨੀ ਵਿੱਚ ਸਾਰੇ ਭਟਕਦੇ ਥਿੜਕਦੇ, ਪਰ ਉੱਥੇ ਹੀ ਸਰਬੋ ਪੜ੍ਹ ਕੇ ਤਹਿਸੀਲਦਾਰ ਲੱਗ ਗਈ, ਜਿਸਦੇ ਰੁਤਬੇ ਤੇ ਰੂਪ ਨੂੰ ਰੱਬ ਵੀ ਸਲਾਮ ਕਰਦਾ ਸੀ। ਚੋਟੀ ਦੇ ਰਿਸ਼ਤੇ ਤਹਿਸੀਲਦਾਰਨੀ ਨੂੰ ਆਉਣ ਲੱਗੇ। ਵੱਡੀਆਂ ਦੋਵੇਂ ਭੈਣਾਂ ਵੀ ਵਿਆਹੀਆਂ ਗਈਆਂ, ਪਰ ਹੁਣ ਘਰ ਵਿੱਚ ਸਭ ਤੋਂ ਵੱਧ ਸਤਿਕਾਰ ਸੀ, ਉਹ ਸੀ ਸਰਬੋ ਦਾ। ਘਰ ਵਿੱਚ ਕੋਈ ਵੀ ਫ਼ੈਸਲਾ ਸਰਬੋ ਨੂੰ ਪੁੱਛੇ ਬਿਨਾਂ ਨਹੀਂ ਸੀ ਹੁੰਦਾ। ਇੱਕ ਦਿਨ ਬਾਪੂ ਮੰਜੇ 'ਤੇ ਬੈਠਾ। ਸਰਬੋ ਨੇ ਉਹਨਾਂ ਦੋ ਕਿੱਲਿਆਂ ਦੀ ਜੋ ਦੱਬੇ ਹੋਏ ਸੀ ਰਜਿਸਟਰੀ ਬਾਪੂ ਨੂੰ ਲਿਆ ਕੇ ਦਿੱਤੀ ਤੇ ਆਖਿਆ, ਸਰਬੋ ਦੇ ਹੁੰਦੇ ਸਰਬੋ ਦਾ ਪਿਓ ਕਿਸੇ ਦਾ ਤਰਲਾ ਕਿਉਂ ਕਰੇ? ਪਹਿਲੀ ਵਾਰ ਬਾਪੂ ਨੇ ਘੁੱਟ ਕੇ ਸਰਬੋ ਨੂੰ ਗਲ ਨਾਲ ਲਾਇਆ। ਗੱਚ ਭਰ ਆਇਆ। ਅੱਜ ਜੀਅ ਕੀਤਾ ਕਿ ਚਾਅ ਕਰਾਂ ਆਪਣੀ ਧੀ ਦਾ, ਪਰ ਉਹ ਦਿਨ ਯਾਦ ਆਇਆ ਜਦੋਂ ਜੰਮੀ ਸੀ, ਉਦੋਂ ਤਾਂ ਕੀਤਾ ਨਹੀਂ ਸੀ। ਹਾਰ ਕੇ ਰੋ ਪਿਆ। ਜੰਮਣ 'ਤੇ ਚਾਅ ਕਰ ਲਿਆ ਕਰੋ ਧੀਆਂ ਦਾ। ਜੇ ਰੱਬ ਨੇ ਸੋਭਾ ਦੇਣੀ ਹੋਵੇ ਤਾਂ ਧੀ ਦੇ ਹੱਥੋਂ ਵੀ ਦੇ ਸਕਦਾ ਹੈ, ਨਹੀਂ ਤਾਂ ਪੁੱਤ ਦੇ ਹੱਥੋਂ ਵੀ ਲਾਲਤਾਂ ਪਵਾ ਦਿੰਦਾ।